ਮੈਂ ਉੱਥੇ ਖੜੀ ਤੇ ਇੰਨਾ ਭੈੜਾ ਲਸ਼ਕਿਆ ਤੇ ਗੜਕਿਆ, ਮੈਂ ਬਾਹਰ 'ਚ ਹੀ ਖੜੀ ਰਹੀ। ਤੇ ਜਦੋਂ ਕੱਸੀ ਤੇ ਆ ਗਏ ਨਾ ਇੱਧਰ, ਉਦੋਂ ਲਾਈਟਾਂ ਮੈਨੂੰ ਦਿਸੀਆਂ ਤੇ ਮੈਂ ਨਾ ਉਹ ਲਾਈਟਾਂ ਵੇਖ ਕੇ ਤੇ ਉਧਰ ਪਈ ਅੰਨੀ ਨੂੰ ਤੁਰ ਗਈ ਜਿੱਧਰੋਂ ਉਹਨੇ ਆਉਣਾ ਸੀ ਘਰ ਨੂੰ। ਗੱਡੀ ਉੱਥੇ ਹੌਲੀ ਹੋ ਗਈ ਆ ਕੇ ਤੇ ਗੱਡੀ 'ਚ ਉਤਰਿਆ, ਇੱਕ ਪਾਸੇ ਤਾਂ ਪਰਨਾ ਫੜ ਲਿਆ ਹੱਥ 'ਚ ਚਿੱਟਾ, ਇੱਕ ਪਾਸੇ ਮੋਬਾਈਲ ਫੜ ਲਿਆ, ਤੁਰਿਆ ਆਉਂਦਾ। ਇਹੋ ਜੀ ਭੈੜੀ ਲਸ਼ਕ ਵੱਜੀ, ਬਾਹਲੀ ਭੈੜੀ ਲਸ਼ਕ ਵੱਜੀ ਤੇ ਨਾਲ ਦੀ ਨਾਲ ਹੀ ਉਹ ਅਰੜ ਅਰੜ ਕਰਕੇ ਜਦੋਂ ਉਹ ਤਾਂਹ ਨੂੰ ਚੜੀ ਨਾ, ਇੰਨਾ ਭੈੜਾ ਖੜਕਾ ਹੋਇਆ ਤੇ ਇੱਕਦਮ ਹਨੇਰਾ ਹੋ ਗਿਆ। ਫਿਰ ਮੈਂ ਪਈ ਬੰਨੀ ਨੂੰ ਜਦੋਂ ਐ ਬੈਟਰੀ ਮਾਰੀ, ਹਾਏ ਪੁੱਤ, ਐ ਉਹਦੀਆਂ ਬਾਹਾਂ ਖਿਲਾਰੀਆਂ, ਮੂਧਾ ਪਿਆ ਡਿੱਗਿਆ। ਫਿਰ ਤਾਂ ਮੈਂ ਚੀਕਾਂ ਛੱਡਤੀਆਂ, ਇਹਨਾਂ ਦੇ ਘਰ ਨੂੰ ਭੱਜ ਲਈ। ਇਹਨਾਂ ਦੇ ਬਾਹਰ ਖੜਕਾਏ ਵੇ ਭੱਜ ਕੇ ਆ ਜਾਓ ਵੇ, ਧੂਰੀ ਤੇ ਬਿਜਲੀ ਡਿੱਗ ਪਈ, ਧੂਰੀ ਪਈ ਤੇ ਪਿਆ ਹੈ।
5 ਮਿੰਟ ਦੇ ਫਰਕ, 5 ਮਿੰਟ ਵੀ ਨਹੀਂ ਲੱਗੇ ਹੋਣੇ ਸੀ ਗੱਡੀ 'ਚ ਉਤਰਦੇ ਨੂੰ ਨਾ।
ਪੰਜ ਨਹੀਂ ਲੱਗੇ ਪੁੱਤ, ਨਾ ਨਹੀਂ ਲੱਗੇ, ਪੰਜ ਤਾਂ ਲੱਗੇ ਹੀ ਨਹੀਂ। ਉਹ ਸਿਰ ਤੇ ਘੁੰਮਦੀ ਫਿਰਦੀ ਸੀ ਬਸ, ਜਦੋਂ ਅੱਧ ਵਿਚਾਲੇ ਜੇ ਆ ਗਿਆ, ਨਾਲ ਦੀ ਨਾਲ ਹੀ ਡਿੱਗ ਪਈ।
ਉਸੇ ਦੀ ਵੇਟ ਹੀ ਕਰਦੀ ਸੀ, ਜਿਵੇਂ ਤੁਸੀਂ ਦੱਸਦੇ ਗੱਡੀ ਆਈ ਹੈ ਤੇ ਗੱਡੀ ਬਸ ਮੁੜੀ ਮਸਾਂ ਹੋਣੀ ਹੈ।
ਮੈਂ ਕਿਹਾ ਤੂੰ ਦੌੜੀ ਖਾਣੇ ਜਾ ਵੜਾ, ਤੇਰੇ ਮਾਮੇ ਕੋਲੇ ਰਹਿ ਪਾ ਤੇ ਲਸ਼ਕ ਦੇ ਗੜਕ ਦੇ ਚ ਤੂੰ ਆਈ ਨਾ। ਮੈਂ ਜਿੰਨਾ ਚਿਰ ਜਿਉਂਗੀ ਮੈਂ ਉਹ ਸੀਨ ਨਹੀਂ ਭੁੱਲਦੀ ਆਪਦੇ ਪੁੱਤ ਦਾ।
ਰਸਤੇ ਵਿੱਚ ਬਿਜਲੀ ਨੂੰ ਸਾਹੋ ਤੋਂ ਮਤਲਬ ਉਹ ਆ ਕੇ ਕਾਰ ਦੇ ਮੂਹਰੇ ਆਉਂਦੀ ਰਹੀ, ਸ਼ੀਸ਼ੇ ਵਿੱਚ ਵੱਜਦੀ ਰਹੀ ਆ। ਫਿਰ ਇੱਥੇ ਸਾਡਾ ਹੋਰ ਸੀ ਚਾਚਾ ਜੀ ਭੋਲਾ ਸਿੰਘ, ਉਹ ਕਹਿੰਦਾ ਵੀ ਗੱਡੀ ਇੰਨੀ ਤੇਜ਼ ਸੀਗੀ, ਮੈਂ ਤਾਂ ਮੋਟਰਸਾਈਕਲ ਪਾਸੇ ਕਰ ਲਿਆ ਸੀ। ਉਹ ਮਤਲਬ ਉਹਨੂੰ ਦਵਾ ਉਤਾਰ ਕੇ ਗੱਡੀ ਮੁੰਡਾ ਗਾਂਹ ਲੈ ਗਿਆ। ਇਹ ਮਤਲਬ ਉੱਥੇ ਉਤਰ ਸਾਰ ਇਹਨਾਂ ਨੇ ਫੋਨ 'ਚ ਲਾਈਟ ਜਗਾ ਲਈ ਤੇ ਬਸ ਥੋੜੇ ਗਾਂਹ ਤੁਰੇ ਆ, ਉੱਤੇ ਵੀ ਡਿੱਗ ਪਈ।
ਉਹ ਵੀ ਹੁਣ ਪਛਤਾਉਂਦੇ, ਕਹਿੰਦੇ ਜੇ ਪਤਾ ਹੁੰਦਾ ਐਂ ਹੋਣਾ ਸੀ, ਗਾਂਹ ਹੀ ਘਰੇ ਵਿਹੜੇ 'ਚ ਹੀ ਛੱਡ ਆਉਂਦੇ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਸਾਹੋ ਦੇ ਵਿੱਚ। ਬਹੁਤ ਹੀ ਮੰਦਭਾਗੀ ਖਬਰ ਹੈ, ਅਸਮਾਨੀ ਬਿਜਲੀ ਡਿੱਗਣ ਨਾਲ ਇੱਕ 46 ਸਾਲ ਦੇ ਕਿਸਾਨ ਦੀ ਮੌਤ ਹੋਈ। ਅੱਜ ਉਸ ਪਰਿਵਾਰ ਦੇ ਅਸੀਂ ਘਰੇ ਪਹੁੰਚੇ ਹਾਂ। ਕੀ ਕਹਾਣੀ ਹੈ, ਕਿਸ ਤਰ੍ਹਾਂ ਉਹਦੀ ਘਟਨਾ ਘਟੀ ਹੈ, ਸਾਡੇ ਨਾਲ ਉਹਨਾਂ ਦੇ ਵੱਡੇ ਭਾਈ ਸਾਹਿਬ ਨੇ। ਭਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਨਾਮ ਕੀ ਹੈ?
ਕੁਲਦੀਪ ਸਿੰਘ ਬਈ।
ਜੀ, ਜਿਹੜੀ ਇਹ ਅਸਮਾਨੀ ਬਿਜਲੀ ਡਿੱਗੀ ਰਾਤ, ਸਮਾਂ ਕੀ ਸੀ, ਟਾਈਮ ਕਿੰਨਾ ਕੁ ਸੀ?
ਤਕਰੀਬਨ 7:30 ਦਾ ਟਾਈਮ ਸੀ ਜੀ। 7:30 ਵਜੇ ਦੀ ਗੱਲ ਆ ਜੀ।
ਜੀ, ਇਹ ਇੱਕ ਰਿਸ਼ਤੇਦਾਰੀ 'ਚ ਗਏ ਹੋਏ ਸੀ?
ਹਾਂਜੀ, ਇਹ ਕਿਤੇ ਗਏ ਹੋਏ ਸੀ।
ਹੂੰ
ਮੌਸਮ ਖਰਾਬ ਹੋਣ ਦੇ ਕਾਰਨ ਇੱਧਰੋਂ ਮੋਟਰਸਾਈਕਲ ਤੇ ਗਏ ਸੀ, ਉੱਧਰੋਂ ਗੱਡੀ ਤੇ ਆ ਰਹੇ ਸੀ।
ਹੂੰ
ਇਹਨਾਂ ਨੂੰ ਕੋਈ ਯਾਰ ਦੋਸਤ ਹੀ ਮਿਲ ਗਿਆ ਸੀ ਗੱਡੀ ਤੇ।
ਜੀ।
ਉਹ ਕਹਿੰਦਾ ਮੈਂ ਤੁਹਾਨੂੰ ਉਤਾਰ ਜੂੰਗਾ।
ਹੂੰ
ਤੇ 7:30 ਵਜੇ ਉਤਾਰ ਕੇ ਗਏ ਜੀ ਸਾਹਮਣੇ ਆਪਣੇ। ਉਤਾਰ ਕੇ ਗੱਡੀ 'ਚ ਉਤਰ ਕੇ ਫੋਨ ਦੀ ਲਾਈਟ ਜਗਾ ਕੇ ਤੁਰਿਆ ਆ ਰਿਹਾ ਸੀ। ਤੇ ਇੱਧਰੋਂ ਮਾਤਾ ਜੀ ਖੜੇ ਵੇਟ ਕਰ ਰਹੇ ਸੀ, ਬੈਟਰੀ ਲਈ ਖੜੇ ਸੀ।
ਹੂੰ
ਬਸ ਕੁਛ ਕਦਮ ਚੱਲਿਆ ਜੀ, ਉਦੋਂ ਤੋਂ ਬਾਅਦ ਅਸਮਾਨੀ ਬਿਜਲੀ ਡਿੱਗੀ ਤੇ ਅੱਖਾਂ ਮੂਹਰੇ ਹਨੇਰੇ ਆ ਗਿਆ। ਫਿਰ ਤਾਂ ਨਾ ਮਾਤਾ ਨੂੰ ਕੁਛ ਦਿਸਿਆ
ਹੂੰ ਜਦੋਂ ਮਾਤਾ ਬੈਟਰੀ ਲੈ ਕੇ ਗਈ ਆ ਵੀ ਬਾਹਰ ਆ ਰਹੇ ਜਾਂ ਫੋਨ ਹੀ ਕਰ ਦਿੰਦੇ ਆ ਵੀ ਮੈਂ ਆ ਰਿਹਾ ਹਨਾ, ਮਾਤਾ ਦੀ ਕਿੰਨੇ ਕੁ ਉਹਨਾਂ ਨਾਲ ਫਾਸਲਾ, ਵਿੱਥੀ ਕਿੰਨੀ ਸੀ ਜਦੋਂ ਬਿਜਲੀ ਡਿੱਗੀ ਆ? ਜਿਹੜੀ ਤੁਹਾਡੇ ਭਰਾ ਤੇ ਬਿਜਲੀ ਡਿੱਗੀ, ਵਿੱਥੀ ਕਿੰਨੀ ਸੀ ਮਾਤਾ ਦੀ?
ਇੱਕ ਕਿੱਲੇ ਦੀ ਪਈ ਹੈ ਜੀ ਸਾਡੀ ਸਾਰੀ, ਜਿਹਦੇ ਵਿੱਚ ਉਹ ਅੱਧ 'ਚ ਪਹੁੰਚ ਗਿਆ ਸੀ ਉਹ, ਤੇ ਅੱਗੇ ਮਾਤਾ ਖੜੀ ਸੀ ਅੱਧਾ ਕਿੱਲੇ ਤੇ।
ਹੂੰ ਹੂੰ ਹੂੰ
ਜਿਹੜਾ ਮਤਲਬ ਕਿ ਬਿਜਲੀ ਡਿੱਗੀ ਹੈ, ਕੀ ਲੱਗਦਾ ਕਿ ਜਿਹੜਾ ਮੋਬਾਇਲ ਜਗਾਇਆ ਸੀ ਉਹਦੇ ਚਾਨਣ ਕਰਕੇ ਡਿੱਗੀ ਸੀ ਮੋਬਾਈਲ?
ਹਾਂਜੀ, ਮੋਬਾਇਲ ਦੀ ਲਾਈਟ ਜਗਾਈ ਸੀਗੀ ਜੀ ਉਹਨਾਂ ਨੇ, ਇਹ ਨਹੀਂ ਪਤਾ ਮੋਬਾਇਲ 'ਤੇ ਬਿਜਲੀ ਡਿੱਗੀ ਆ ਜਾਂ ਕੀ ਚੱਕਰ ਹੋਇਆ।
ਹੂੰ ਹੂੰ
ਹਾਂ,
ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਇੱਕ ਉਹਨਾਂ ਦਾ ਬੇਟਾ ਜੀ, ਜੋ 1 ਸਾਲ ਹੋਇਆ ਉਹ ਬਾਹਰ ਗਿਆ ਹੋਇਆ ਕੈਨੇਡਾ, ਤੇ ਇੱਕ ਮਾਤਾ ਜੀ ਹੈ ਤੇ ਉਹਨਾਂ ਦੀ ਵਾਈਫ।
ਹੂੰ। ਅੱਛਾ।
ਛੋਟਾ ਹੀ ਪਰਿਵਾਰ ਹੈ। ਕਿਸਾਨ ਕੋਲ ਜਿਹੜੀ ਪੈਲੀ ਕਿੰਨੀ ਹੈਗਾ?
1 ਏਕੜ ਦੇ ਕਰੀਬ ਹੈ ਜੀ, 1 ਕਿੱਲਾ ਜੀ।
ਇੱਕ ਕਿੱਲਾ ਹੀ ਹੈ।
ਬਾਈ ਦੀ ਉਮਰ ਕਿੰਨੀ ਕੁ ਸੀ ਜੀ?
46 ਸਾਲ ਦੇ ਕਰੀਬ ਉਮਰ ਸੀ ਜੀ। ਹਾਂਜੀ ਹਾਂਜੀ, ਛੋਟੇ ਜੀ।
ਇਹ ਛੋਟਾ ਹੀ ਕਿਸਾਨ ਹੈ ਜੀ।
ਹਾਂਜੀ।
ਬਈ ਆ ਜਾਓ ਤੁਸੀਂ ਇੱਧਰ। ਤੁਸੀਂ ਦੱਸ ਰਹੇ ਸੀ ਕਿ ਉਹ ਜਿਹੜੀ ਬਿਜਲੀ ਜਦੋਂ ਡਿੱਗੀ ਹੈ ਤੇ ਉਹ ਆਪਣੀ ਰਿਸ਼ਤੇਦਾਰੀ 'ਚ ਗਿਆ ਸੀ ਉਦੋਂ ਪਹਿਲਾਂ ਉੱਥੇ ਇੱਕ ਮੋਟਰਸਾਈਕਲ ਦੀ ਵੀ ਤੁਸੀਂ ਗੱਲ ਸੁਣਾ ਰਹੇ ਸੀ, ਕੀ ਗੱਲ ਸੀ ਉਹ ਕਹਾਣੀ?
ਹਾਂਜੀ। ਨਹੀਂ, ਮੋਟਰਸਾਈਕਲ ਹੈ ਨਾ ਉੱਥੇ, ਪਹਿਲਾਂ ਮੋਟਰਸਾਈਕਲ ਸੁਬਾਹ ਗਏ ਸੀ ਜੀ ਉਹ, ਤੇ ਜੋ ਮੀਂਹ ਪੈਣ ਲੱਗ ਪਿਆ ਜੀ, ਤੇ ਮਾਲਕ ਦਾ ਬੰਦਾ ਕਹਿੰਦਾ ਵੀ ਚੱਲ ਤੂੰ ਮੇਰੇ ਨਾਲ ਗੱਡੀ ਤੇ ਜਾ ਵੜਾ ਵੀ ਮੀਂਹ ਜ਼ਿਆਦਾ ਪਈ ਜਾਂਦਾ।
ਹੂੰ
ਉਹ ਕਹਿੰਦਾ ਚੱਲ ਚੰਗਾ, ਉਹਨੇ ਲੋਕ ਲਾ ਕੇ ਜੀ ਤੇ ਚਾਬੀ ਜੇਬ 'ਚ ਪਾ ਕੇ ਤੇ ਉਹ ਗੱਡੀ 'ਚ ਬਹਿ ਗਿਆ। ਰਸਤੇ ਵਿੱਚ ਬਿਜਲੀ ਉਹਨੂੰ ਸਾਹੋ ਤੋਂ ਮਤਲਬ ਉਹਦੇ ਆ ਕੇ ਕਾਰ ਦੇ ਮੂਹਰੇ ਆਉਂਦੀ ਰਹੀ, ਸ਼ੀਸ਼ੇ ਵਿੱਚ ਵੱਜਦੀ ਰਹੀ ਆ ਕੇ। ਫਿਰ ਇੱਥੇ ਸਾਡਾ ਹੋਰ ਸੀ ਚਾਚਾ ਜੀ ਭੋਲਾ ਸਿੰਘ, ਉਹ ਕਹਿੰਦਾ ਵੀ ਗੱਡੀ ਇੰਨੀ ਤੇਜ਼ ਸੀਗੀ, ਮੈਂ ਤਾਂ ਮੋਟਰਸਾਈਕਲ ਪਾਸੇ ਕਰ ਲਿਆ ਸੀਗਾ। ਉਹ ਮਤਲਬ ਉਹਨੂੰ ਦੋ ਉਤਾਰ ਕੇ ਗੱਡੀ ਮੁੰਡਾ ਗਾਂਹ ਲੈ ਗਿਆ। ਇਹ ਮਤਲਬ ਉੱਥੇ ਉਤਰ ਸਾਰ ਇਹਨਾਂ ਨੇ ਫੋਨ 'ਚ ਲਾਈਟ ਜਗਾ ਲਈ ਤੇ ਬਸ ਥੋੜ੍ਹੇ ਗਾਂਹ ਤੁਰੇ ਆ, ਉੱਤੇ ਵੀ ਡਿੱਗ ਪਈ ਇਹਨਾਂ ਦੇ ਆ ਕੇ। ਹਾਂ, ਥਾਂ ਤੇ ਨਾ ਡੈਥ ਹੋ ਗਈ।
ਦਬੜੀ ਖਾਨੇ ਰਿਸ਼ਤੇਦਾਰੀ ਸੀ ਕੋਈ ਉੱਥੇ?
ਦੱਸ ਨੇ ਨਾਨਕੇ ਇਹਨਾਂ ਦੇ।
ਅੱਛਾ, ਨਾਨਕੇ ਸੀ ਦਬੜੀ ਖਾਨੇ। ਦਬੜੀ ਖਾਨੇ ਗਿਆ ਹੋਇਆ ਸੀ।
ਹਾਂ, ਜਾਣਾ ਸੀ ਨਹੀਂ ਦੌੜੀ ਨਾਲ ਹੀ ਦੌੜੀ ਜਿੱਦੇ ਤੋਂ।
ਅੱਛਾ, ਜੀਜੋ ਤੋਂ ਆਇਆ ਸੀ, ਦਬੜੀ ਖਾਨੇ ਜਾਣਾ ਸੀ।
ਹਾਂ ਵੀ ਜੋ ਉੱਥੇ ਜਾ ਵੜਦਾ ਆਪਾਂ ਚੰਗਾ ਰਹਿੰਦਾ, ਬਚਾਅ ਤਾਂ ਹੋ ਜਾਂਦਾ ਚੱਲ ਵੀ ਸਾਹੋ ਨਾ ਆਉਂਦਾ ਪਾਉਂਦੇ।
ਸੁਣਿਆ ਕਿ ਬਾਈ ਜੀ ਮੌਜੂਦਾ ਜਿਹੜੇ ਮੈਂਬਰ, ਅੱਛਾ, ਸਰਪੰਚ ਸੀ, ਮੈਂਬਰ।
ਇਹ ਸਰਪੰਚ ਆ ਜੀ। ਹਾਂ, ਮੈਂ ਪੰਚਾਇਤ ਮੈਂਬਰ ਆ ਜੀ। ਹਾਂ
ਪੰਚਾਇਤ ਮੈਂਬਰ ਹੈ। ਉਹ ਕਹਿੰਦੇ ਹੁੰਦੇ ਵੀ ਜਿਹੜਾ ਕਾਲਾ ਬੰਦੇ ਦਾ ਨਹੀਂ ਟਲਦਾ ਹਨਾ। ਉਹ ਕਹਿੰਦੇ ਵੀ ਕਹਿ ਵੀ ਰਹੇ ਸੀ ਰਿਸ਼ਤੇਦਾਰ ਵੀ ਤੂੰ ਰਹਿ ਪਾ ਰਹਿ ਪਾ, ਤੇ ਘਰ ਦੇ ਕਹਿੰਦੇ ਜੇ ਇੰਨਾ ਪਤਾ ਹੁੰਦਾ ਤੂੰ ਉੱਥੇ ਹੀ ਰਹਿ ਪੈਂਦਾ। ਇਹ ਪਰ ਨਹੀਂ, ਜਿਹੜਾ ਹੋਣਾ ਹੋਵੇ ਸਮਾਂ ਹਨਾ।
ਜੀ, ਅਸੀਂ ਕਹਿੰਦੇ ਜੋ ਉੱਥੇ ਰਹਿ ਆ ਬਚਾਅ ਤਾਂ ਹੋ ਜਾਂਦਾ ਚੱਲ। ਐਡਾ ਪਿੰਡ ਦੀ ਮਤਲਬ ਵਧੀਆ ਇਨਸਾਨ ਸੀ ਵਿਚਾਰਾ, ਉੱਠ ਗਿਆ ਵੀ ਸਾਰੇ ਸਾਹ ਹੁਣ ਪੂਰਾ ਘਾਟਾ ਪੈ ਗਿਆ ਜੀ।
ਇੱਕ ਬਜ਼ੁਰਗ ਕਹਿੰਦੇ ਹੁੰਦੇ ਆ ਵੀ ਜੇ ਲਿਖਤਕਾਰ ਲਿਖੀ ਹੈ ਬੰਦੇ ਦੀ ਜਿਵੇਂ ਮੌਤ ਹੋਣੀ ਹੈ ਉਵੇਂ ਹੋਣੀ ਹੈ। ਜਿਹੜੇ ਹਿਸਾਬ ਨਾਲ ਤੁਸੀਂ ਕਹਿ ਰਹੇ ਸੀ ਵੀ ਉਹਨੇ ਮੋਟਰਸਾਈਕਲ ਆਦਾ ਉੱਥੇ ਠੱਲਤਾ, ਉਹ ਯਾਰ ਦੋਸਤ ਕਹਿੰਦੇ ਵੀ ਅਸੀਂ ਤੈਨੂੰ ਛੱਡ ਆਉਂਦੇ ਹਾਂ ਹਨਾ।
ਹਾਂ, ਗੱਡੀ ਹਾਂ ਨਾਲ ਨਾਲ ਹੀ ਪਿੰਡ ਸੀ।
ਹਾਂ ਹਾਂ, ਗੱਡੀ ਤੇ ਜਿਵੇਂ ਉਹ ਬਿਜਲੀ ਵੇਖੋ ਤੇ ਬਾਰ-ਬਾਰ ਆ ਰਹੀ ਸੀ, ਡਿੱਗ ਰਹੀ ਸੀ, ਵੀ ਉਸੇ ਤੇ ਡਿੱਗਣੀ ਸੀ। ਜਿਵੇਂ ਜਦੋਂ ਆ ਵੱਖਰਾ ਹੋ ਗਿਆ ਉਹਨਾਂ ਤੋਂ, ਉਹਦੀ ਡਿੱਗ ਪਈ ਹੈ ਨਾ।
ਹਾਂਜੀ, ਉਹ ਡਿੱਗ। ਹਾਂਜੀ, ਬਸ ਉਹ ਥੋੜੀ ਗਾਂਹ ਗਏ ਹੋਣੇ 2-3 ਕਿੱਲੇ ਜੀ, ਤੇ ਬਸ ਉਹਨੂੰ ਕੰਮ ਕਰਤਾ ਜੀ।
ਕਹਿੰਦੇ ਪਿੰਡ ਦੇ ਵਿੱਚ ਬੜਾ ਨਾਂ ਸੀ ਬਾਈ ਦਾ।
ਬੜਾ ਹੀ ਨਾਂ ਸੀ ਜੀ, ਬਹੁਤ ਚੰਗੇ ਇਨਸਾਨ ਸੀਗੇ ਜੀ। ਨਿੱਕਾ ਜ਼ਿਮੀਂਦਾਰ ਸੀ ਜੀ, 18-20 ਕਿੱਲੇ ਦੀ ਠੇਕੇ ਤੇ ਵਾਹੀ ਕਰੀ ਜਾਂਦਾ ਸੀਗਾ ਜੀ। ਹੈਂ, ਇੰਨੀ ਵਿਆਹ ਸ਼ਾਦੀ ਜਾਣਾ, ਮਰਗ ਦੇ ਭੋਗ ਤੇ ਜਾਣਾ ਉਹ ਬੰਦੇ ਨੇ, ਹੈਂ, ਕਿਸੇ ਨੂੰ ਜਵਾਬ ਨਹੀਂ ਦੇਣਾ ਉਹਨੇ।
ਹਰੇਕ ਦੇ ਦੁੱਖ ਸੁੱਖ ਵਿੱਚ ਸੀ।
ਹਾਂ ਚਲੋ ਬਾਈ, ਹਾਂ ਵੀ ਬਾਈ ਅੱਜ ਮੇਰੇ ਨਾਲ ਚੱਲ ਯਾਰ, ਪਾਸਪੋਰਟ ਦੀ ਇਨਕੁਆਰੀ ਹੈ, ਚਲੋ ਜੀ ਉੱਥੇ ਅਸੀਂ ਮੈਂ ਤੁਹਾਡੇ ਨਾਲ ਚੱਲਦਾ ਜੀ। ਹਾਂ ਜੀ, ਗੁਰਦੁਆਰਾ ਸਾਹਿਬ ਦਾ ਕੰਮ ਸੀ, ਚਲੋ ਬਾਈ ਮੈਂ ਤੁਹਾਡੇ ਨਾਲ ਚੱਲਦਾ ਜੀ।
ਜਵਾਬ ਨਹੀਂ ਦੇਣਾ ਕਿਸੇ ਨੂੰ।
ਨਾ ਕਿਸੇ ਨੂੰ ਜਵਾਬ ਨਹੀਂ ਦੇ। ਬੇਟਾ ਸੀ ਉਹ ਵਿਚਾਰਾ ਸਾਲ ਹੋ ਗਿਆ ਕੈਨੇਡਾ ਗਿਆ ਸੀ ਵਿਚਾਰਾ ਜੀ। ਹਾਂ, ਨਿੱਕਾ ਜ਼ਿਮੀਂਦਾਰ ਉੱਠ ਕੇ ਕਿੱਥੇ ਕਿੱਥੇ ਵਿਚਾਰਾ ਚਲਾ ਗਿਆ ਜੀ। ਹੈਂ,
ਕਿੰਨੇ ਭਾਈ ਹੈ ਜੀ ਇਹ ਪਰਿਵਾਰ ਦੇ ਵਿੱਚ?
ਇੱਕ ਆਹ ਭਾਈ ਬੈਠਾ ਜੀ ਤੇ ਤਿੰਨ ਭਾਈ, ਇੱਕ ਆ ਬੈਠਾ, ਹਾਂ ਉਹ ਛੋਟਾ। ਹਾਂ, ਇਹ ਡਾਕਟਰ ਆ ਮੁੰਡਾ ਲੈਬਾਰਟਰੀ 'ਚ ਜੀ, ਇਹਦੀ ਬਿਜਲੀ ਦੀ ਦੁਕਾਨ ਆ ਜੀ ਫਿਰ।
ਕਹਿੰਦੇ ਪਰਿਵਾਰ ਸੌਖਾ ਸੀ ਆਪਦੇ ਘਰੇ, ਮਿਹਨਤ ਕਰਦਾ ਸੀ ਕਿਸਾਨ। ਜਿਹੜੇ ਹਿਸਾਬ ਨਾਲ ਦੱਸਿਆ ਬਾਈ ਜੀ ਨੇ, ਪੈਲੀ ਤਾਂ ਥੋੜੀ ਸੀ ਪਰ ਪਰਿਵਾਰ ਸੁਖੀ ਸੀ ਆਪਦੇ ਘਰੇ।
ਹਾਂਜੀ, ਹਾਂਜੀ ਹਾਂਜੀ, ਵਧੀਆ ਜੀ, ਮਿਹਨਤ ਕਰਕੇ ਗਰੀਬੀ ਕੱਢੀ ਸੀ ਘਰੋਂ ਜੀ, ਤੇ ਹੁਣ ਰੱਬ ਨੇ ਆ ਵਕਤ ਪਾਤਾ ਜੀ।
ਹੂੰ।
ਕਹਿੰਦੇ ਬਾਈ ਦੱਸ ਰਿਹਾ ਸੀ ਵੀ ਗੱਡੀ 'ਚ ਉੱਥੇ ਬਹਿ ਗਿਆ ਹਨਾ, ਵੀ ਜਦੋਂ ਇੱਥੇ ਉੱਤਰ ਗਿਆ ਉਹਦੀ ਬਿਜਲੀ ਡਿੱਗ ਪਈ ਹਨਾ। ਜਿਵੇਂ ਹੋਣੀ ਕਹਿੰਦੇ ਟਲਦੀ ਨਹੀਂ, ਸਮਾਂ ਤੈਅ ਹੁੰਦਾ ਮੌਤ ਦਾ ਹਨਾ।
ਹਾਂਜੀ, ਦੋ ਤਿੰਨ ਕਦਮ ਹੀ ਤੁਰਿਆ ਸੀ ਬਸ, ਗੱਡੀ 'ਚ ਉਤਰ ਉਹਦੀ ਬਿਜਲੀ ਡਿੱਗ ਪਈ ਜੀ।
ਹੂੰ।
ਜਿਵੇਂ ਉਹਨਾਂ ਤੋਂ ਵੱਖ ਹੋ ਕੇ ਇਕੱਲੇ ਤੇ ਹੀ ਡਿੱਗਣੀ ਹੁੰਦੀ ਹੈ ਜੀ।
ਜਦੋਂ ਬਿਜਲੀ ਡਿੱਗੀ ਆ ਉਹਨਾਂ ਦੀ ਅਚਾਨਕ ਹੀ, ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਵੀ ਹੁਣ ਉਹਦੀ ਬਿਜਲੀ ਡਿੱਗ?
ਮਾਤਾ ਬਾਹਰ 'ਚ ਖੜੀ ਸੀਗੀ ਜੀ।
ਅੱਛਾ, ਮਾਤਾ ਨੇ ਦੇਖਿਆ।
ਹਾਂਜੀ, ਉਹ ਵੇਟ ਕਰੀ ਜਾਂਦੀ ਸੀਗੀ ਤੇ ਉਹਦੇ ਸਾਹਮਣੇ ਹੀ ਹੋਇਆ ਜੀ ਸਾਰਾ ਕੁਛ।
ਹੂੰ।
ਮਾਤਾ ਦੇ ਅੱਖਾਂ ਦੇ ਸਾਹਮਣੇ ਸਾਰਾ ਕੁਛ ਇਹ ਜਿਹੜਾ ਭਾਣਾ ਵਾਪਰ ਗਿਆ।
ਫਿਰ ਉਹ ਹਾਂਜੀ, ਉਹ ਚੀਕਾਂ ਮਾਰਨ ਲੱਗ ਗਈ, ਫਿਰ ਅਸੀਂ ਭੱਜ ਕੇ ਆ ਗਏ ਜੀ, ਗੱਡੀ ਲਿਆਂਦੀ।
ਹੂੰ।
ਫਿਰ ਚਾਚੇ ਦਾ ਮੁੰਡਾ ਡਾਕਟਰ ਆਈ, ਉਹਨੇ ਚੈੱਕਅਪ ਕਰਿਆ, ਕਹਿੰਦਾ ਵੀ ਨਹੀਂ ਲੈ ਕੇ ਜਾਣ ਵਾਲਾ ਹੈ ਨਹੀਂ, ਖਤਮ ਆ। ਨਾਲ ਦੀ ਨਾਲ ਹੀ ਖਤਮ ਕਰਤਾ ਜੀ।
ਜਦੋਂ ਬਿਜਲੀ ਡਿੱਗੀ ਹੈ, ਜਿਹੜੇ ਆਪਣਾ ਉਹਦਾ ਸਰੀਰ ਸੀ ਸਾਰਾ ਨੀਲਾ ਹੋ ਗਿਆ।
ਨਹੀਂ, ਉਦੋਂ ਕੁਛ ਠੀਕ ਸੀ, ਥੋੜ੍ਹਾ ਕਾਲਾ ਹੋ ਗਿਆ ਸੀਗਾ ਜੀ, ਫਿਰ ਹੌਲੀ ਹੌਲੀ ਜ਼ਿਆਦਾ ਕਾਲਾ ਹੀ ਹੋਈ ਗਿਆ ਜੀ। ਇੱਥੋਂ ਲੈ ਕੇ ਸਿੱਲ ਗਏ, ਪੱਟ ਵਿੱਚ ਦੀ ਨਿਕਲ ਗਈ ਬਾਹਰ।
ਨਿਕਲ ਗਈ, ਖਤਮ ਤਾਂ ਉਹ ਜਾਨੀ ਕਿ ਉੱਥੇ ਹੀ ਹੋ ਗਿਆ ਸੀ ਉਹ।
ਹਾਂਜੀ, ਥਾਂ 'ਤੇ ਹੀ ਹੋ ਗਿਆ ਸੀ ਜੀ।
ਹੂੰ।
ਕੱਪੜੇ ਵੀ ਲੀਰੋ ਲੀਰ ਕਰਤੇ ਸਾਰੇ।
ਅੱਛਾ, ਕੱਪੜੇ ਲੀਰੋ ਲੀਰ ਹੋ ਗਏ। ਉਹ ਅੱਗ ਨਹੀਂ ਲੱਗੀ ਕੱਪੜੇ, ਜਿਵੇਂ ਅੱਗ ਲੱਗ ਜਾਂਦੀ ਹੈ, ਮੱਚ ਜਾਂਦੇ ਜਿਵੇਂ, ਉਹ ਫਟ ਗਈ
ਨਹੀਂ ਨਹੀਂ, ਅੱਗ ਨਹੀਂ, ਅੱਗ ਨਹੀਂ ਲੱਗੀ ਜੀ। ਹਾਂਜੀ, ਚਮੜੀ ਉੱਤੋਂ ਉੱਤੋਂ ਫਟ ਗਈ ਸੀ।
ਜੀ।
ਅੱਛਾ, ਤੇ ਬੇਟੇ ਨੂੰ ਇਹਨਾਂ ਦੇ ਨੂੰ ਬਾਹਰ ਪਤਾ ਲੱਗ ਗਿਆ ਕਿ ਤੁਸੀਂ ਦੱਸਤਾ ਸੀ?
ਹਾਂਜੀ, ਦੱਸਤਾ ਸੀਗਾ ਜੀ। ਬਾਕੀ ਕੁਛ ਯਾਰ ਦੋਸਤਾਂ ਨੇ ਸਾਰੇ ਉਹਦੇ ਨਾਲ ਦੇ ਨੇ ਪਾਤਾ ਸੀਗਾ ਨੈੱਟ 'ਤੇ, ਉਹਨੂੰ ਪਤਾ ਲੱਗ ਗਿਆ ਸੀ ਰਾਤ ਹੀ।
ਹੂੰ। ਹੂੰ।
ਉੱਧਰ ਦਿਨ ਸੀਗਾ, ਕਹਿੰਦੇ ਚਲੋ ਦਿਨੇ ਦਿਨੇ ਪਤਾ ਲੱਗ ਜੂ, ਮਾਮੇ ਦੀ ਬੇਟੀ ਉੱਥੇ ਉਹਦੇ ਕੋਲ ਹੀ ਹੈ ਜੀ, ਉਹਨਾਂ ਕੋਲ ਸਾਂਭ ਲਿਆ ਜੀ ਉਹਨਾਂ ਨੇ।
ਹੂੰ।
ਜੀ। ਜਿਹੜੇ ਬਾਈ ਨਾਲ ਗਏ ਸੀ ਉਹ ਗੱਡੀ ਦੇ ਵਿੱਚ ਕਿੰਨੇ ਜਣੇ ਸੀ ਜਦੋਂ ਉਹ ਆ ਰਹੇ ਸੀ ਇਹਨੂੰ ਛੱਡਣ?
ਉਹਦਾ ਨਹੀਂ ਪਤਾ ਜੀ, ਉਹ ਆਪਣੇ ਗੁਆਂਢੀ ਪਿੰਡ ਮੱਲ ਕੇ ਉੱਥੋਂ ਦੇ ਸੀ ਤੇ ਉੱਥੇ ਮੇਲ ਹੋ ਗਏ ਤੇ ਉਹ ਕਹਿੰਦੇ ਅਸੀਂ ਤੁਹਾਨੂੰ ਜਾਂਦੇ ਘਰੇ ਤਾਰ ਜਾਂਗੇ, ਮੋਟਰਸਾਈਕਲ ਖੜਾ ਦੇ।
ਹੂੰ
ਹੂੰ।
ਤੇ ਉਹ ਆਪਣੇ ਇੱਥੇ ਸੜਕ 'ਤੇ ਤਾਰ ਗਏ ਵੀ ਚੱਲ ਘਰੇ ਹੀ ਆ ਗਏ।
ਹੂੰ
ਹੂੰ।
ਘਰੇ ਤਾਂ ਫਿਰ ਪਹੁੰਚ ਹੀ ਨਹੀਂ ਦਿੱਤਾ ਜੀ ਰੱਬ ਨੇ।
ਹੂੰ।
ਹੂੰ। ਕੋਈ ਨਾ।
ਬਹੁਤ ਮਾੜਾ ਹੋਇਆ। ਵੇਖੋ, ਭਰਾ ਹੁੰਦੇ ਜਿਹੜੇ, ਬਾਹਾਂ ਹੁੰਦੀਆਂ ਸੱਜੀਆਂ ਹਨਾ, ਜਦੋਂ ਭਰਾ ਮਰ ਜਾਂਦੇ ਕਹਿੰਦੇ ਬਾਹਾਂ ਟੁੱਟ ਜਾਂਦੀਆਂ। ਅੱਜ ਤੁਹਾਨੂੰ ਪਤਾ ਜਿਹੜੀ ਤੁਹਾਡੇ ਤੇ ਗੁਜ਼ਰ ਰਹੀ ਆ ਹਨਾ। ਚਲੋ ਭਾਣਾ ਮਿੱਠਾ ਕਰਕੇ ਵੀ ਮੰਨਣਾ ਪੈਣਾ ਪ੍ਰਮਾਤਮਾ ਦਾ। ਵੇਖੋ, ਇਹ ਤਾਂ ਪ੍ਰਮਾਤਮਾ ਦੇ ਵੱਸ ਆ ਹਨਾ। ਜੇ ਉਹ ਐਕਸੀਡੈਂਟ ਹੁੰਦਾ, ਆਪਾਂ ਕਹਿ ਦਿੰਦੇ ਆ ਤੂੰ ਗੱਡੀ ਹੌਲੀ ਚਲਾ ਲੈਂਦਾ, ਤੂੰ ਗੱਡੀ ਨਾ ਲੈ ਕੇ ਜਾਂਦਾ ਤੇਜ਼, ਪਰ ਨਹੀਂ, ਜਿਹੜੀ ਮੌਤ ਹੋਣੀ ਆ ਜਿੱਥੇ ਹੋਣੀ ਆ ਉੱਥੇ ਹੀ ਹੋਣੀ ਆ। ਪਰ ਭਾਣਾ ਮਿੱਠਾ ਕਰਕੇ ਮੰਨਣਾ ਪਊ ਨਾ ਆਪਾਂ ਨੂੰ ਪ੍ਰਮਾਤਮਾ ਦਾ।
ਅਸੀਂ ਬੇਫਿਕਰ ਸੀਗੇ ਜੀ ਉਹਦੇ ਤੇ। ਮੈਂ ਆਪਣੀ ਲੈਬ ਤੇ ਚਲੇ ਜਾਂਦਾ ਸੀ, ਇਹ ਬਾਈ ਵੀ ਚਲੇ ਜਾਂਦੇ, ਇਲੈਕਟ੍ਰੀਸ਼ੀਅਨ ਹੈ ਜੀ। ਦਿਨੇ ਉਹ ਇਕੱਲੇ ਘਰੇ ਹੁੰਦੇ ਸੀ, ਅਸੀਂ ਟੈਨਸ਼ਨ ਨਹੀਂ ਸੀ ਕੋਈ, ਸਾਰਾ ਕੰਮ ਕਰਦਾ ਸੀ ਸਾਡੇ ਸਾਰੇ ਘਰਾਂ ਦਾ।
ਲੋਕਾਂ ਨੇ ਕਹਿੰਦੇ ਸਰਬਸੰਮਤੀ ਦੇ ਨਾਲ ਹੀ ਮੈਂ ਜਿਹੜਾ ਹੈਗਾ ਮੈਂਬਰ ਚੁਣਿਆ ਸੀ ਉਹਨਾਂ ਨੂੰ।
ਹਾਂਜੀ, ਸਰਬਸੰਮਤੀ ਨਾਲ ਹੀ ਸੀਗਾ ਜੀ, ਕਿਸੇ ਨੂੰ ਜਵਾਬ ਨਹੀਂ ਦਿੰਦਾ ਸੀਗਾ ਜੀ।
ਹੂੰ। ਹੂੰ।
ਜਿਹੜੇ ਹਿਸਾਬ ਨਾਲ ਬਾਈ ਦੀ ਮੌਤ ਹੋਈ ਹੈ, ਜਿਹੜੇ ਛੱਡ ਕੇ ਮੋੜੇ ਸੀ ਗੱਡੀ ਦੇ ਵਿੱਚੋਂ, ਉਹ ਵੀ ਸਹਿਮੇ ਹੋਣਗੇ ਯਾਰ ਵੀ ਆਹ ਆਪਣਾ ਆਪਣੇ ਤੇ ਵਾਪਰ ਜਾਣਾ ਸੀ, ਇਸ ਤਰ੍ਹਾਂ ਹੋ ਜਾਣ।
ਉਹਨਾਂ ਨੂੰ ਸੁਬਾਹ ਪਤਾ ਲੱਗਿਆ ਜੀ, ਉਹ ਵੀ ਹੁਣ ਪਛਤਾਉਂਦੇ, ਕਹਿੰਦੇ ਜੇ ਪਤਾ ਹੁੰਦਾ ਐਂ ਹੋਣਾ ਸੀ, ਗਾਂਹ ਹੀ ਘਰੇ ਵਿਹੜੇ 'ਚ ਹੀ ਛੱਡ ਆਉਂਦੇ।
ਹੂੰ। ਹੂੰ।
ਕਹਿੰਦੇ ਪਤਾ ਨਹੀਂ ਸੀ ਵੀ ਐਂ ਹੋ ਜਾਣਾ ਇਹ।
ਨਹੀਂ, ਬਾਈ ਦੱਸ ਰਿਹਾ ਸੀ ਨਾ ਵੀ ਇਹ ਬਿਜਲੀ ਸੀ ਉਹ ਸ਼ੀਸ਼ੇ ਤੋਂ ਆ ਕੇ ਬਾਰ-ਬਾਰ ਮੁੜਦੀ ਸੀ, ਇਹਨਾਂ ਨੂੰ ਦੱਸਿਆ ਹੋਣਾ ਉਹਨਾਂ ਨੇ।
ਹਾਂਜੀ, ਦੋ ਤਿੰਨ ਵਾਰ ਇੱਥੇ ਹੀ ਖੜਕਾ ਕਰਦੀ ਸੀਗੀ
ਹੂੰ
ਹੂੰ।
ਤੇ ਜਦੋਂ ਇਕੱਲਾ ਗੱਡੀ 'ਚੋਂ ਉਤਰ ਕੇ ਦੋ ਕਦਮ ਅੱਗੇ ਹੋਇਆ, ਬਸ ਇਕੱਲੇ ਤੇ ਹੀ ਡਿੱਗ ਪਏ। ਉਹਨਾਂ ਦੀ ਵਧੀ ਸੀ, ਫਿਰ ਇਹਦਾ ਟਾਈਮ ਪੂਰਾ ਹੋ ਗਿਆ ਸੀ।
ਹੂੰ ਜਿਹੜਾ ਸਮਾਂ ਲਿਖਿਆ ਹਨਾ, ਉਹ ਹੋਣੀ ਤਾਂ ਮੌਤ ਤਾਂ ਉਵੇਂ ਹੋਣੀ ਹੈ।
ਹਾਂਜੀ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ, ਸਰਕਾਰਾਂ ਨੇ ਕੀ ਕਰਨਾ ਜੀ ਬਸ।
ਨਹੀਂ, ਜਿਵੇਂ ਕਿਸਾਨ ਦਾ ਵੀ ਇੱਕ ਬੀਮਾ ਹੋਣਾ ਚਾਹੀਦਾ ਹੈ, ਇਹ ਦੁਰਘਟਨਾ ਹੋਈ ਹੈ ਹਨਾ, ਇਹ ਜਿਵੇਂ ਇਹ ਘਟਨਾ ਘਟ ਜਾਣੀ ਹੈ, ਕਿਸਾਨ ਦੀ ਮਦਦ ਕਰਨੀ ਚਾਹੀਦੀ ਹੈ।
ਹਾਂਜੀ, ਚਾਹੀਦੀ ਤਾਂ ਹੈਗੀ ਹੈ ਜੀ, ਛੋਟੇ ਕਿਸਾਨ ਦੇ, ਨਿੱਕਾ ਜ਼ਿਮੀਂਦਾਰ ਸੀਗਾ, ਆਪਦੀ ਠੇਕੇ ਤੇ ਲੈ ਕੇ ਕੁਛ ਖੇਤੀ ਕਰਦਾ ਸੀਗਾ ਜੀ।
ਹੂੰ ਹੂੰ ਹੂੰ
ਪਰ ਸਰਕਾਰਾਂ ਨਹੀਂ ਸੁਣਦੀਆਂ ਜੀ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਵੋਟਾਂ ਵੇਲੇ ਹੀ ਸੁਣਦੀਆਂ ਤਾਂ।
ਹੂੰ ਹੂੰ ਜਿਵੇਂ ਮੰਡੀ ਬੋਰਡ ਦੇ ਵਿੱਚ ਆਪਣਾ ਬੀਮਾ ਹੁੰਦਾ ਕਿਸਾਨ ਦਾ, ਉਹ ਵੀ ਜਦੋਂ ਕਿਸਾਨ ਦਾ ਕੋਈ ਘਟਨਾ ਘਟ ਜਾਂਦੀ ਹੈ, ਕਰੰਟ ਲੱਗ ਜਾਂਦਾ ਖੇਤ, ਮੌਤ ਹੋ ਜਾਂਦੀ ਹੈ, ਉਹਨੂੰ ਵੀ ਸਰਕਾਰ ਇੱਕ ਬੀਮਾ ਦਿੰਦੀ ਹੈ। ਕਿ ਇਸੇ ਤਰ੍ਹਾਂ ਇਹ ਕਿਸਾਨ ਨੂੰ ਵੀ ਇੱਕ ਬੀਮਾ ਦੇਣਾ, ਜਿਹੜਾ ਮਦਦ ਕਰਨੀ ਚਾਹੀਦੀ ਹੈ ਇਹਦੇ 'ਚ ਕਿਸਾਨ ਦੀ?
ਹਾਂਜੀ, ਚਾਹੀਦੀ ਹੈ, ਜ਼ਰੂਰ ਚਾਹੀਦੀ ਹੈ ਜੀ, ਜ਼ਰੂਰ ਚਾਹੀਦੀ ਹੈ ਜੀ।
ਜੇ ਗੱਲ ਕਰੀਏ, ਇਹ ਵੀ ਇੱਕ ਦੁਰਘਟਨਾ ਹੀ ਹੈ ਨਾ, ਜੇ ਹੋਈ ਕਰੰਟ ਨਾਲ ਹੀ ਹੋਈ ਹੈ, ਚਲੋ ਅਸਮਾਨੀ ਬਿਜਲੀ ਨਾਲ ਹੋ ਗਈ।
ਇਹ ਘਟਨਾ ਸਭ ਤੋਂ ਦੂਜਾ ਜ਼ਿਆਦਾ ਨਾ ਜੀ, ਇਹ ਕਿਹੜਾ ਐਕਸੀਡੈਂਟ ਹੈ ਜੀ?
ਹੂੰ
ਅਸਮਾਨ ਵੀ ਡਿੱਗੀ ਬੰਦੇ ਤੇ ਫਿਰ, ਹੈ ਨਾ ਜੀ? ਹਾਂ ਹਾਂ, ਹੱਕ ਬਣਦਾ ਜੀ ਸਰਕਾਰ ਨੂੰ, ਮਤਲਬ ਗਰੀਬ ਹੈਗਾ ਕਿਸਾਨ ਵਿਚਾਰਾ, ਚੱਲ ਪਰਿਵਾਰ ਨੂੰ ਮਦਦ ਮਿਲ ਜੂਗੀ, ਕਿੱਡੀ ਗੱਲ ਹੈ ਜੀ।
ਜੀ। ਹੂੰ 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 ਹੂੰ
ਹੈਂ ਮੈਂ ਆਪ ਹੋਰ।
ਤੁਸੀਂ ਤਾਂ ਸੁਣਦੇ ਤਾਂ ਹੋਣੇ ਇਹ ਗੱਲ, ਜਿਹੜੀਆਂ ਆਪਣੀਆਂ ਕਮੇਟੀ ਦੇ ਵਿੱਚ ਜਿਹੜੇ ਫਸਲ ਵੇਚਦਾ ਕਿਸਾਨ ਮੰਡੀ ਦੇ ਵਿੱਚ, ਉਹਦੇ ਜਾਣੀ ਕਿ ਜਿਵੇਂ ਟੈਕਸ ਜਾਂ ਪਰਚੀ ਕੱਟੀ ਜਾਂਦੀ ਹੈ, ਪੈਸੇ ਲਏ ਜਾਂਦੇ ਆ, ਉਸ ਤੋਂ ਬਾਅਦ ਜੇ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਉਹਨੂੰ ਦਿੱਤਾ ਜਾਂਦਾ ਮੁਆਵਜ਼ਾ, ਉਹਦਾ ਬਣਿਆ ਹੁੰਦਾ, ਆਟੋਮੈਟਿਕ ਬੀਮਾ ਹੁੰਦਾ ਉਹਦਾ।
ਹਾਂਜੀ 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 ਹਾਂਜੀ, ਉਹ ਸਾਨੂੰ ਪਤਾ ਹੈ ਨਹੀਂ ਜੀ, ਪਤਾ ਹੋਵੇ ਫਿਰ ਤਾਂ।
ਪਰ ਹਰੇਕ ਕਿਸਾਨ ਨੂੰ ਪਤਾ ਨਹੀਂ ਲੱਗਦਾ ਜੀ।
ਹਾਂ, ਸਾਨੂੰ ਪਤਾ ਨਹੀਂ।
ਜਿਵੇਂ ਟੋਕੇ 'ਚ ਹੱਥ ਕੱਟਿਆ ਜਾਂਦਾ, ਮਸ਼ੀਨ 'ਚ ਪੱਠੇ ਕੁਤਰਦੇ 'ਚ ਕੱਟਿਆ ਜਾਂਦਾ, ਉਹਦਾ ਵੀ ਜਿਹੜਾ ਮੁਆਵਜ਼ਾ ਸਰਕਾਰ ਦਿੰਦੀ ਹੈ।
ਹਾਂ, ਵੈਸੇ ਮਿਲ ਜਾਏ ਹੈ ਤਾਂ ਚੰਗੀ ਗੱਲ ਹੈ ਜੀ, ਬਹੁਤ ਗਰੀਬ ਬੰਦੇ।
ਨਹੀਂ ਦਿੰਦੀ ਹੈ ਸਰਕਾਰ।
ਹਾਂ, ਦੇਖੋ ਜੀ ਹੁਣ ਸਰਕਾਰ ਦਾ ਕੀ ਬਣਨਾ ਜੀ।
ਨਹੀਂ, ਸਰਕਾਰ ਨੂੰ ਦੇਣਾ ਚਾਹੀਦਾ,
ਹੂੰ
ਹਾਂ, ਪਤਾ ਕਹਿੰਦਾ ਦੱਸੋ, ਚਲੋ ਤੁਸੀਂ ਮੀਡੀਆ ਤੱਕ ਗਾਂਹ ਤੱਕ ਪਹੁੰਚਾਓ,
ਦੇਣਾ ਵੀ ਚਾਹੀਦਾ, ਮਦਦ ਕਰਨੀ ਚਾਹੀਦੀ ਹੈ,
ਹੂੰ
ਚਾਹੇ ਗਰੀਬਾਂ ਦਾ ਫਾਇਦਾ ਹੋ ਜੇ ਜੀ,
ਮਦਦ
ਹੂੰ ਹੂੰ
ਹਨਾ।
ਕਰਨੀ ਚਾਹੀਦੀ ਵਿਚਾਰੇ।
ਜੇ ਬੰਦਾ ਇਨਸਾਨ ਤੋਂ ਮਰ ਹੀ ਗਿਆ, ਉਹ ਤਾਂ ਮੁੜਨਾ ਨਹੀਂ ਗਾ ਜੀ।
ਹੂੰ ਹੂੰ ਪਰਿਵਾਰ ਦੀ।
ਚੱਲ ਇਹ ਇੱਕ ਘਰ ਵਾਲੀ ਹੈਗੀ ਆ, ਚ ਬੱਚਾ ਹੈਗਾ, ਚਲੋ ਉਹਨੂੰ ਹੈਲਪ ਹੋ ਜੂਗੀ, ਚਲ ਫਾਇਦਾ ਹੋ ਜੂਗਾ।
ਮਾਤਾ ਇਹਦੀ ਵਿਚਾਰੀ ਦੀ।
ਹੁਣ ਇਕੱਲੇ ਵਾਲਾ ਜ਼ਿਮੀਂਦਾਰ ਰੱਖੋ, 20 ਕਿੱਲੇ ਵਾਹੀ ਕਰਦਾ ਸੀਗਾ ਵਿਚਾਰਾ, ਕਿਵੇਂ ਆਪਦਾ ਟਾਈਮ ਪਾਸ ਕਰਦਾ ਸੀ ਵਿਚਾਰਾ, ਹਨਾ।
ਹੂੰ ਹੂੰ ਕਿਵੇਂ ਕਰੂ? ਹਾਂ।
ਇਹ ਵੇਖੋ, ਨਿੱਕਾ ਟਰੈਕਟਰ ਛੋਟਾ ਜਿਹਾ 265 ਡੀਏ ਟਰੈਕਟਰ ਨਾਲ ਵਾਹੀ ਕਰਦਾ ਸੀ ਵਿਚਾਰਾ, ਆ ਟਰੈਕਟਰ ਕੋਲੇ ਖੜੀ ਹੈ ਵਿਚਾਰੇ ਨੇ, ਇੰਨੀ ਕਮਾਈ ਕੀਤੀ ਵਿਚਾਰੇ ਨੇ, ਹੈਂ, ਰੇਹ ਵੀ ਆਪ ਪਾਉਣੀ, ਸਪਰੇਅ ਵੀ ਵਿਚਾਰੇ ਨੇ ਆਪ ਕਰਨੀ ਜੀ, ਹੈਂ।
ਹੂੰ ਹੂੰ ਸਾਰਾ ਕੁਝ ਕਰਨਾ।
ਹਾਂ, ਬਾਕੀ ਹਿਸਾਬ ਚ ਬੜਾ 8 ਪਾਸ ਸੀ ਵਿਚਾਰਾ ਇਹ, ਕਿਉਂ ਅੱਜ ਪਿਓ ਮਗਰ ਉਹਦੀ ਕਾਰੋਬਾਰ ਚ ਵੜ ਗਿਆ ਵਿਚਾਰਾ।
ਹੂੰ ਜੀ, ਜਦੋਂ ਤੁਸੀਂ ਮੁੰਡੇ ਨੂੰ ਪਤਾ ਲੱਗ ਗਿਆ, ਗਰੁੱਪਾਂ ਦੇ ਵਿੱਚ ਪਾਤਾ, ਕਿਸੇ ਨੇ ਸਟੇਟਸ ਲਾਤਾ, ਕਿ ਉਹ ਮੁੰਡਾ ਹੁਣ ਉਧਰੋਂ ਆ ਰਿਹਾ?
ਹਾਂਜੀ, ਨਹੀਂ ਜੀ, ਮੁੰਡਾ ਦੇ ਸਾਲ ਹੋਏ ਗਏ ਨੂੰ ਹੋਈ, ਔਖਾ ਬਹੁਤ ਹੈ।
ਹੂੰ
ਫੀਸਾਂ ਫੂਸਾਂ ਕਿਵੇਂ ਇੱਥੋਂ ਖਰਚੇ ਬੜੇ ਜਹਾਜ਼ ਦੇ ਜੀ, ਹੈਂ।
ਹੂੰ ਹੂੰ ਔਖਾ ਹੋ ਜਾਂਦਾ, ਹਾਂ, ਪਹਿਲਾਂ ਪੈਸੇ ਬਹੁਤ ਲੱਗ ਗਏ।
ਪਹਿਲਾਂ ਪਹਿਲਾਂ ਇਹ ਵਿਚਾਰੇ ਮਸਾਂ ਆਪਦਾ ਬੱਚਾ ਉਹਨੇ ਭੇਜਿਆ ਜੀ, ਤੇ ਦੁਬਾਰਾ ਮੁੜ ਕੇ ਇਹਨੂੰ ਫਿਰ ਬੋਝ ਬਣੂਗਾ, ਹਨਾ।
ਹੂੰ ਹੂੰ ਹੂੰ
ਉਹ ਤਾਂ ਇਹ ਵੀ ਵਿਚਾਰੇ ਕਹਿੰਦੇ ਵੀ ਨਹੀਂ ਭਾਈ ਤੂੰ ਇਹ ਰਹਿਣ ਦੇ, ਤੂੰ ਚੱਲ ਜਿਹੜਾ ਹੋਣਾ ਹੋ ਗਿਆ, ਅਸੀਂ ਬੈਠੇ ਹਾਂ, ਅਸੀਂ ਚਲਾ ਉਹਦਾ ਆਤਮ ਸੰਸਕਾਰ ਕਰਤਾ, ਮਤਲਬ ਭੋਗ ਪੈ ਜਾਊਗਾ ਜੀ ਬਸ।
ਹੂੰ
ਹੈਂ,
ਹੂੰ ਹੂੰ ਹੂੰ
ਬੱਚਾ ਭੇਜਣ ਕਰਕੇ ਤਕਰੀਬਨ 20-22 ਲੱਖ ਦਾ ਕਰਜ਼ਾ ਜੀ ਪਹਿਲਾਂ ਹੀ ਹੋ ਗਿਆ,
20-22 ਲੱਖ ਰੁਪਏ।
ਹੂੰ
ਤੇ ਜੇ ਹੁਣ ਦੁਬਾਰਾ ਆ ਗਿਆ ਫਿਰ ਤਾਂ ਔਖਾ ਹੋ ਜਾਂਦਾ। ਉਹਨੂੰ ਤਾਂ ਅਸੀਂ ਇਹੀ ਹੌਸਲਾ ਦਿੱਤਾ ਵੀ ਜੋ ਅਸੀਂ ਕੁਛ ਨਹੀਂ ਕਰ ਸਕੇ ਇੱਥੇ ਬੈਠੇ, ਤੂੰ ਵੀ ਕੀ ਕਰੇਂਗਾ, ਵੀ ਤੂੰ ਆਪਣੀ ਲਾਈਫ ਬਣਾ, ਵੀ ਅਸੀਂ ਤੇਰੇ ਨਾਲ ਆ।
ਹੂੰ ਹੂੰ ਹੂੰ
ਹੁਣ ਤਾਂ ਸਿਰਫ ਉਹਦਾ ਉਸ ਨੂੰ ਹੌਸਲਾ ਹੀ ਦੇਣਾ ਆਪਾਂ ਤਾਂ।
ਹੂੰ ਹੂੰ ਜੀ। ਭਤੀਜੇ ਨਾਲ ਤੁਹਾਡੇ ਨਾਲ ਗੱਲ ਹੋ ਗਈ ਸੀ ਵੀ ਉਸ ਤੋਂ ਬਾਅਦ ਜਦੋਂ ਹੁਣ ਸੰਸਕਾਰ ਕਰਕੇ ਆਏ ਆ ਤੁਸੀਂ, ਉਦੋਂ ਬਾਅਦ ਵੀ ਫੋਨ ਆਇਆ ਹੋਊ, ਉਦੋਂ ਪਹਿਲਾਂ ਵੀ ਗੱਲਬਾਤ ਹੋਈ ਹੋਊ, ਦੱਸਤਾ ਹੁਣ ਤੁਸੀਂ ਤਾਂ ਨਹੀਂ ਦੱਸਿਆ ਸੀ, ਕਹਿੰਦੇ ਵੀ ਹੌਲੀ ਹੌਲੀ ਦੱਸਾਂਗੇ, ਪਿੰਡ ਦੇ ਵਿੱਚੋਂ ਪਤਾ ਲੱਗ ਗਿਆ ਉਹਨੂੰ।
ਹਾਂਜੀ, ਰਾਤ ਹੀ ਪਤਾ ਲੱਗੇ, ਰਾਤ ਹੀ ਗੱਲ ਹੋਈ ਹੈ ਜੀ।
ਹੂੰ
ਰੋਈ ਗਏ ਉਹ, ਅਸੀਂ ਰੋਈ ਗਏ ਜੀ। ਬਸ ਹੌਸਲਾ ਦਿੱਤਾ ਫੋਨ 'ਚ ਵੀ ਹੁਣ ਕੀ ਕਰ ਸਕਦੇ ਅਸੀਂ, ਇੱਥੇ ਵੀ ਇੰਨੇ ਸਾਰਾ ਪਿੰਡ ਬੈਠਾ ਜੀ, ਤੂੰ ਇਕੱਲਾ ਆ ਕੇ ਕੀ ਕਰੇਂਗਾ।
ਹੂੰ ਹੂੰ
ਫਿਰ ਉਹ ਮਾਮੇ ਦੀ ਬੇਟੀ ਇਸ ਉੱਥੇ, ਉਹ ਕਹਿੰਦੀ ਕੋਈ ਨਹੀਂ ਮੈਂ ਇਹਨੂੰ ਸਾਂਭ ਲੈਂਦੀ ਹਾਂ, ਕਹਿੰਦੀ ਤੁਸੀਂ ਹੌਸਲਾ ਦਿਓ।
ਹੂੰ ਹੂੰ
ਇਹ ਤੋਂ ਬਾਅਦ ਤਾਂ ਨਹੀਂ ਗੱਲ ਹੋਈ ਕੋਈ।
ਕੱਲ ਜਦੋਂ ਬਾਈ ਜੀ ਘਰੋਂ ਬਾਹਰ ਗਏ ਆ, ਫਿਰ ਕੋਈ ਗੱਲਬਾਤ ਹੋਈ ਉਹਨਾਂ ਨਾਲ? ਕੋਈ ਦੁੱਖ ਸੁੱਖ ਕੀਤਾ ਹੈਗਾ ਜਿਵੇਂ ਆਪਾਂ ਆਮ ਹੀ ਘਰੇ ਬੈਠ ਕੇ ਲੈਂਦੇ ਹਾਂ ਕਿਤੇ ਵਕਤ ਇਕੱਠੇ ਹੋ ਕੇ?
ਨਹੀਂ, ਕੱਲ੍ਹ ਸੁਬਾਹ ਦੇ ਗਏ ਵੇ ਜੀ, ਬਸ ਸ਼ਾਮ ਨੂੰ ਆਏ ਸੀਗੇ, ਮਿਲੇ ਨਹੀਂ ਮੈਨੂੰ ਤਾਂ ਕੱਲ੍ਹ ਦੇ।
ਤੁਹਾਨੂੰ ਮਿਲੇ ਨਹੀਂ?
ਹਾਂਜੀ, ਮੈਂ ਵੀ ਆਪਣੀ ਲੈਬ 'ਤੇ ਚਲਾ ਗਿਆ ਅਤੇ ਮੈਂ 6 ਕੁ ਵਜੇ ਆ ਗਿਆ, 7:30 ਬਸ ਆਹ ਗੱਲ ਹੋ ਗਈ।
ਹੂੰ
ਮਾਤਾ, ਜਦੋਂ ਬਾਈ ਆ ਰਿਹਾ ਸੀ ਘਰ ਨੂੰ, ਉਹਨੇ ਤੁਹਾਨੂੰ ਫੋਨ ਕਰਤਾ ਸੀ ਮੈਂ ਆ ਰਿਹਾ?
ਹਾਂ ਪੁੱਤ, ਪਹਿਲਾਂ ਤਾਂ 7 ਵਜੇ ਫੋਨ ਕੀਤਾ ਮੈਨੂੰ, ਆਦਾ ਬਰਗਾੜੀ ਆ ਗਿਆ ਮੈਂ, ਤੇ ਮੈਂ 7:15 ਫੇਰ ਫੋਨ ਲਾ ਲਿਆ। ਮੈਂ ਆਖਿਆ ਹੁਣ ਕਿੱਥੇ ਕਾ? ਆਂਦਾ ਬਰਗਾੜੀ ਵਾਲੀ ਡਰੈਨ ਤੇ ਆ ਗਈ। ਮੈਂ ਫੋਨ ਰੱਖ ਕੇ ਤੇ ਬਾਹਰ ਚ ਬੈਟਰੀ ਲੈ ਕੇ ਜਾ ਵੜੀ। ਮੈਂ ਆਖਿਆ ਉੱਥੇ ਨਵਾਂ ਆਉਂਦੇ ਦੀਆਂ ਗੱਡੀ ਦੀਆਂ ਲਾਈਟਾਂ ਦਿਸ ਜਾਣਗੀਆਂ।
ਹੂੰ
ਮੈਂ ਉੱਥੇ ਖੜੀ ਤੇ ਇੰਨਾ ਭੈੜਾ ਲਸ਼ਕਿਆ ਤੇ ਗੜਕਿਆ, ਮੈਂ ਬਾਹਰ 'ਚ ਹੀ ਖੜੀ ਰਹੀ। ਤੇ ਜਦੋਂ ਕੱਸੀ ਤੇ ਆ ਗਏ ਨਾ ਇੱਧਰ, ਉਦੋਂ ਲਾਈਟਾਂ ਮੈਨੂੰ ਦਿਸੀਆਂ ਤੇ ਮੈਂ ਨਾ ਉਹ ਲਾਈਟਾਂ ਵੇਖ ਕੇ ਤੇ ਉਧਰ ਪਈ ਅੰਨੀ ਨੂੰ ਤੁਰ ਗਈ ਜਿੱਧਰੋਂ ਉਹਨੇ ਆਉਣਾ ਸੀ ਘਰ ਨੂੰ।
ਹੂੰ
ਤੇ ਗੱਡੀ ਉੱਥੇ ਹੌਲੀ ਹੋ ਗਈ ਆ ਕੇ, ਤੇ ਗੱਡੀ 'ਚ ਉਤਰਿਆ। ਉਤਰ ਕੇ ਇੱਕ ਪਾਸੇ ਤਾਂ ਪਰਨਾ ਫੜ ਲਿਆ ਹੱਥ 'ਚ ਚਿੱਟਾ, ਇੱਕ ਪਾਸੇ ਮੋਬਾਈਲ ਫੜ ਲਿਆ। ਬਾਰੀ ਗੱਡੀ ਦੀ ਖੋਲੀ ਹੈ, ਫਿਰ ਬੰਦ ਕਰੀ ਹੈ।
ਹੂੰ
ਤੁਰਿਆ ਆਉਂਦਾ। ਇਹੋ ਜਿਹੀ ਭੈੜੀ ਲਸ਼ਕ ਵੱਜੀ, ਬਾਹਲੀ ਭੈੜੀ ਲਸ਼ਕ ਵੱਜੀ ਤੇ ਨਾਲ ਦੀ ਨਾਲ ਹੀ ਉਹ ਅਰੜ ਅਰੜ ਕਰਕੇ ਜਦੋਂ ਉਹ ਤਾਂਹ ਨੂੰ ਚੜ੍ਹੀ ਨਾ, ਇੰਨਾ ਭੈੜਾ ਖੜਕਾ ਹੋਇਆ ਤੇ ਇੱਕਦਮ ਹਨੇਰਾ ਹੋ ਗਿਆ, ਅੱਖਾਂ ਤੋਂ ਦਿਸਣੋਂ ਹਟ ਗਿਆ ਮੈਨੂੰ। ਮੇਰੇ ਪਾ ਦਾ ਤਾਂ ਮੇਰਾ ਪੁੱਤ ਤੁਰਿਆ ਹੀ ਆਉਂਦਾ ਹੈ। ਹਾਏ, ਉਨਕਾ ਨਾਂ ਕਰਮਜੀਤ ਸੀ, ਧੂਰੀ ਧੂਰੀ ਬਾਹਲਾ ਕਹਿੰਦੇ ਸੀ। ਮੈਂ ਕਿਹਾ ਧੂਰੀ, ਮੇਰੀਆਂ ਅੱਖਾਂ ਤੇ ਨਾ ਬਿਜਲੀ ਡਿੱਗ ਪਈ, ਮੈਨੂੰ ਦਿਸਣੋਂ ਹਟ ਗਿਆ ਵੇ ਪੁੱਤ। ਹਾਂ ਕਹਿ ਕੇ ਮੈਂ ਨਾ ਚੁੰਨੀ ਜੇ ਸੀਸੇ ਤੇ ਮਾਰੀ ਐਨਕਾਂ ਦੇ ਤੇ, ਤੇ ਸੀਸੇ ਸਾਫ਼ ਜੇ ਹੋ ਗਏ, ਮੈਨੂੰ ਦਿਸਣ ਲੱਗ ਗਿਆ। ਫਿਰ ਮੈਂ ਪਈ ਬੰਨੀ ਨੂੰ ਜਦੋਂ ਐ ਬੈਟਰੀ ਮਾਰੀ, ਹਾਏ ਪੁੱਤ, ਐ ਉਹਦੀਆਂ ਬਾਹਾਂ ਖਿਲਾਰੀਆਂ, ਮੂਧਾ ਪਿਆ ਡਿੱਗਿਆ। ਫਿਰ ਤਾਂ ਮੈਂ ਚੀਕਾਂ ਛੱਡਤੀਆਂ, ਇਹਨਾਂ ਦੇ ਘਰ ਨੂੰ ਭੱਜ ਲਈ। ਆਹ ਬੇਟੇ ਦਾ ਵੱਡੇ ਦਾ ਘਰ, ਗਾਂ ਇਹਦਾ ਛੋਟੇ ਦਾ, ਉਰਾਂ ਨਾਲ ਇਹਨਾਂ ਦੇ ਬਾਹਰ ਖੜਕਾਏ, ਵੇ ਭੱਜ ਕੇ ਆ ਜਾਓ ਵੇ, ਧੂਰੀ ਤੇ ਬਿਜਲੀ ਡਿੱਗ ਪਈ, ਧੂਰੀ ਪਈ ਤੇ ਪਿਆ ਹੈ। ਇਹਨਾਂ ਦਾ ਬਾਰ ਬੰਦ ਸੀ, ਉਹਦਾ ਬਾਰ ਖੁੱਲ੍ਹਾ ਸੀ। ਉਹ ਮੈਨੂੰ ਨਾਲ ਹੀ ਮੇਰੇ ਤੁਰਿਆ ਆਂਦਾ, ਹੈ ਕਿੱਥੇ ਧੂਰੀ? ਮੈਂ ਕਿਹਾ ਧੂਰੀ ਪਈ ਤੇ ਪਿਆ ਹੈ, ਭੱਜ ਕੇ ਜਾ ਵੜੋ ਉਹਦੇ ਕੋਲੇ। ਮੈਂ ਉਹਦੇ ਤੇ ਬਿਜਲੀ ਡਿੱਗ ਪਈ। ਫਿਰ ਗਾਂਹ ਤੀਜਾ ਘਰ ਡਾਕਟਰ ਦਾ ਹੈ, ਮੇਰੀ ਭੈਣ ਦੇ ਮੁੰਡੇ ਦਾ। ਫਿਰ ਮੈਂ ਉਹਨਾਂ ਦੇ ਘਰੇ ਭੱਜ ਗਈ, ਨੀ ਡਾਕਟਰ ਨੂੰ ਫੋਨ ਕਰ ਦਿਓ ਭੱਜ ਕੇ, ਹਾਏ ਧੂਰੀ ਤੇ ਬਿਜਲੀ ਡਿੱਗ ਪਈ, ਆ ਕੇ ਕੋਈ ਹੱਲ ਕਰ ਦਿਓ, ਉਹਦਾ ਟੀਕਾ ਟੂਕਾ ਲਾ ਦੇਵੇ। ਉੱਥੇ ਹਾਂ ਕਹਿ ਕੇ ਇੱਕ ਝੰਗ ਰੌਲੀ ਪਾ ਕੇ ਭੱਜਿਆ ਹੀ ਤੇ ਜਦੋਂ ਮੈਂ ਆ ਗਈ ਕੋਲੇ, ਇਹ ਚੱਕੀ ਜਾਂਦੇ ਆ, ਗੱਡੀ 'ਚ ਪਾਉਂਦੇ ਆ ਤੇ ਮੈਨੂੰ ਬੁੜੀਆਂ ਹੋਰ ਗੁਆਂਢਣਾਂ ਪਰਾਂ ਤੋਂ ਆ ਗਈਆਂ। ਉਹ ਮੈਨੂੰ ਆਂਦੀਆਂ ਠੀਕ ਹੈ ਵੀ ਤੂੰ ਹੌਸਲਾ ਰੱਖ। ਮੈਂ ਤਾਂ ਸੁੱਖਾਂ ਸੁੱਖਦੀ ਫਿਰਾਂ ਪੁੱਤ ਵੇ, ਮੇਰਾ ਪੁੱਤ ਠੀਕ ਹੋ ਜੇ, ਮੈਂ ਸਵੇਰੇ ਸੁੱਖਾਂ ਵੰਡ ਕੇ ਆਵਾਂ। ਹਾਏ ਨਹੀਂ ਪਤਾ ਪੁੱਤ ਨੂੰ ਤਾਂ ਲੁੱਟਾਂ ਪੈ ਗਈਆਂ। ਹਾਏ ਥੋੜ੍ਹੇ ਚਿਰ ਬਾਅਦ ਮੁੜ ਕੇ ਕਹਿਣ ਲੱਗ ਗਏ ਮੰਜਾ ਲਿਆਓ ਮੰਜਾ। ਮੈਂ ਕਿਹਾ ਜਿਹੜਾ ਮੰਜਾ ਆਖੀ ਜਾਂਦੇ ਆ ਪੁੱਤ ਤਾਂ ਹੈ ਨਹੀਂ। ਮੈਂ ਕਿਹਾ ਹੈ ਨਹੀਂ ਮੇਰਾ ਧੂਰੀ ਪੁੱਤ ਤਾਂ। ਜਦੋਂ ਮੰਜਾ ਮੰਗਾਈ ਜਾਂਦੇ ਆ, ਜੇ ਲੈ ਕੇ ਜਾਣਾ ਹੋਵੇ ਤਾਂ ਗੱਡੀ 'ਚ ਪਾਉਣ। ਆਹ ਘਟਨਾ ਵਾਪਰੀ ਮੇਰੀਆਂ ਅੱਖਾਂ ਦੇ ਮੂਹਰੇ।
5 ਮਿੰਟ ਦਾ ਹੀ ਫਰਕ, 5 ਮਿੰਟ ਵੀ ਨਹੀਂ ਲੱਗੇ ਹੋਣੇ ਸੀ ਗੱਡੀ 'ਚ ਉਤਰਦੇ ਨੂੰ, ਹਨਾ?
ਪੰਜ ਨਹੀਂ ਲੱਗੇ ਪੁੱਤ, ਨਾ ਨਹੀਂ ਲੱਗੇ, ਪੰਜ ਤਾਂ ਲੱਗੇ ਹੀ ਨਹੀਂ। ਉਹ ਸਿਰ ਤੇ ਘੁੰਮਦੀ ਫਿਰਦੀ ਸੀ ਬਸ, ਜਦੋਂ ਅੱਧ ਵਿਚਾਲੇ ਜੇ ਆ ਗਿਆ, ਨਾਲ ਦੀ ਨਾਲ ਹੀ ਡਿੱਗ ਪਈ।
ਜਿਵੇਂ ਉਸੇ ਦੀ ਵੇਟ ਹੀ ਕਰਦੀ ਸੀ, ਜਿਵੇਂ ਤੁਸੀਂ ਦੱਸਦੇ ਗੱਡੀ ਆਈ ਹੈ ਤੇ ਗੱਡੀ ਬਸ ਮੁੜੀ ਮਸਾਂ ਹੋਣੀ ਹੈ,
ਹਾਂ, ਬਸ ਨਹੀਂ, ਸਿੱਧੀ ਲੰਘ ਗਈ ਗੱਡੀ।
ਛੱਡ ਕੇ ਗਾਂਹ ਹੀ ਟੱਪੀ ਆ।
ਹਾਂ ਹਾਂ, ਗਾਂ ਮੱਲ ਕਹਿੰਦਾ ਸੀ ਮੁੰਡਾ ਉਹ, ਇਹਨੂੰ ਤਾਰ ਕੇ ਸਿੱਧੀ ਲੰਘ ਗਈ ਗਾਂ, ਥੋੜ੍ਹੀ ਜਿਹੀ ਗਾਂ ਹੀ ਲੰਘੀ ਹੈ ਬਸ। ਜਦੋਂ ਮੈਂ ਚਾਂਗਾ ਰੋਲੀ ਪਾਤੀ ਵੀ ਵੇ ਧੂਰੀ ਡਿੱਗਿਆ ਪਿਆ ਵੇ, ਭੱਜ ਕੇ ਆ ਜਾਓ ਵੇ, ਇਹਨੂੰ ਲੈ ਜਾਓ।
ਮਾਂ ਫਿਰ ਕੋਈ ਜਿੱਦਣ ਸ਼ਾਮ ਨੂੰ ਗਿਆ, ਕੋਈ ਦੁੱਖ ਸੁੱਖ ਕੀਤਾ, ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਏ ਹਾਏ, ਹਾਂ, ਇਹ ਦੱਸ ਕੇ ਗਿਆ ਸੀ ਪੁੱਤ, ਮੱਥਾ ਟੇਕਣ ਗਿਆ ਸੀਗਾ ਡੇਰੇ 'ਚ, ਅੱਗੇ ਵੀ ਜਾ ਵੜਦਾ ਹੁੰਦਾ ਸੀ।
ਦੱਸ ਕੇ ਗਿਆ ਵੀ ਮੈਂ ਕਿੱਥੇ ਚੱਲਿਆ? ਅੱਛਾ ਜੀ। ਹਾਂ।
ਹਾਂ, ਤੜਕੇ ਸਦਿਆਂ 4 ਵਜੇ ਗਿਆ। ਸਾਡੀ ਰਿਸ਼ਤੇਦਾਰੀ ਚੋਂ ਨਾ ਬੁੜੀ ਆਈ ਸੀਗੀ ਵਹੁਟੀ ਨਾਨੀ, ਤੇ ਉਹ ਆਂਦੀ ਨਾ ਮੈਨੂੰ ਛੱਡਿਆ ਕਿ ਡੇਰੇ 'ਚ, ਮੈਂ ਬਾਬੇ ਨੂੰ ਪੁੱਛ ਕੇ ਆਉਣਾ ਆਪਦੇ ਮੁੰਡੇ ਦੇ ਰਿਸ਼ਤੇ ਬਾਰੇ।
ਹਾਂ। ਹੂੰ।
ਤੇ ਆਂਦਾ ਕਿ ਚੱਲ ਛੱਡ ਆਉਣਾ ਮਾਸੀ।
ਉਹਨੂੰ ਛੱਡਣ ਗਿਆ ਤੇ ਚੱਲ ਉੱਥੇ ਬਹਿ ਗਿਆ, ਆਂਦਾ ਮੈਂ ਬਹਿ ਜਾਂਦਾ 2 ਘੰਟੇ ਤੇ ਚੱਲ ਨਾਲੇ ਆਂਦਾ ਚੌਂਕੀ ਭਰੀ ਜਾਊਗੀ, ਨਾਲੇ ਮੈਂ ਬੈਠ ਜਾਂਦਾ।
ਹਾਂ। ਹੂੰ।
ਤੇ 4 ਵਜੇ ਪੁੱਤ ਫੋਨ ਕਰਤਾ, ਕਹਿੰਦਾ ਨਾ ਪੱਠੇ ਪਾ ਲਓ, ਮੈਂ ਨਹੀਂ ਆਂਦਾ ਆਉਂਦਾ ਗਾ ਹੁਣ ਪੱਠੇ ਪਾਉਣ, ਤੇ ਮੈਂ ਤਾਂ ਆਂਦਾ ਹੁਣ ਜਦੋਂ ਆਵਾਜ਼ ਵੱਜ ਗਈ ਨਾ, ਮੈਨੂੰ ਵਾਰੀ ਆ ਗਈ, ਮੈਂ ਉਦੋਂ ਹੀ ਆਉਂਗਾ।
ਅੱਛਾ।
ਚੱਲ ਵਹੁਟੀ ਨੇ ਉੱਠ ਕੇ ਪੱਠੇ ਪਾਤੇ। ਉਹ ਆਂਦੀ ਕਿ ਚੱਲ ਹੁਣ ਗਿਆ ਤਾਂ ਹੈ, ਚੱਲ ਬੈਠਾ ਰਹਿ, ਮੈਂ ਪਾ ਦਿੰਨੀ ਆ ਪੱਠੇ ਤਾਂ।
ਹੂੰ।
ਉਹਨੇ ਪੱਠੇ ਪਾਤੇ। ਜਦੋਂ ਗੱਜਦਾ ਲਸ਼ਕਦਾ ਜਦ ਸੀਗਾ ਤੇ ਮੈਨੂੰ ਫੇਰ ਫੋਨ ਆਇਆ, ਮੈਂ ਚੱਕ ਲਿਆ। ਮੈਨੂੰ ਆਂਦਾ ਪਸ਼ੂ ਟੀਨਾ ਹੇਠਾਂ ਰਹਿਣ ਦਿਓ, ਬਾਹਰ ਨਾ ਕਰਿਓ।
ਹੂੰ।
ਆਂਦਾ ਗੜਿਆਂ ਦਾ ਪਤਾ ਕੋਈ ਨਹੀਂ ਕਦੋਂ ਲੈ ਪੈਣ, ਇੱਥੇ ਤਾਂ ਕੜੇ ਆਂਦਾ ਬਹੁਤ ਹੈ।
ਹੂੰ।
ਮੈਂ ਕਿਹਾ ਚੱਲ ਠੀਕ ਆ, ਅਸੀਂ ਟੀਨਾ ਹੇਠਾਂ ਹੀ ਰਹਿਣ ਦਿੰਨੇ ਆ। ਨੂੰਹ ਸੱਸ ਨੇ ਅਸੀਂ ਪਸ਼ੂ ਉੱਥੋਂ ਨਾ ਖੋਲੇ, ਪੱਠੇ ਪਾ ਕੇ ਚੱਲ ਇਹ ਵਿਚਾਰੀ ਇੱਥੇ ਆ ਗਈ। ਆਂਦੀ ਮੈਂ ਆਖਿਆ ਆਟਾ ਗੁੰਨ ਲਾਂ। ਮੈਂ ਆਖਿਆ ਤੂਰੀ ਨੂੰ ਆ ਜਾਣ ਦੇ, ਆਪਾਂ ਫੇਰ ਹੀ ਰੋਟੀ ਪਕਾਵਾਂਗੇ। ਮੈਂ ਆਖਿਆ ਦੋਵਾਂ ਨੇ ਆਪਾਂ ਕੀ ਹਜੇ ਖਾਣੀ ਹੈ ਰੋਟੀ। ਜਦੋਂ ਘਰੇ ਆ ਜਾਂਦਾ ਸੀ ਪੁੱਤ, ਅਸੀਂ ਉਹਦੀ ਰੋਟੀ ਪਕਾਉਣੀ, ਉਹਦੀ ਚਾਹ ਬਣਾਉਣੀ, ਤਿੰਨ ਹੀ ਜਣੇ ਸੀਗੇ ਘਰੇ।
ਹੂੰ।
ਇਹ ਸੁੱਖ ਨਾ ਅੱਡੋ ਅੱਡੀ ਸੀ।
ਪੋਤਾ ਬਾਹਰ ਹੈ ਫਿਰ ਤੁਹਾਡਾ?
ਪੋਤਾ ਬਾਹਰ ਹੈ ਪੁੱਤ।
ਹਾਂ।
ਹਾਏ।
ਰਿਸ਼ਤੇਦਾਰ ਕਹਿੰਦੇ ਸੀ ਇੱਥੇ ਰਹਿ ਪਾ ਹਨਾ, ਬਾਈ ਜੀ ਦੱਸ ਰਿਹਾ ਸੀ ਸਾਨੂੰ।
ਉਹ ਹਾਂ, ਮੇਰਾ ਭਰਾ ਦੌੜੀ ਖਾਣੇ, ਉਹ ਆਂਦਾ ਸੀ ਸਾਡੇ ਕੋਲੇ ਆ ਜਾ ਤੂੰ। ਮੈਂ ਵੀ ਇੱਥੋਂ ਫੋਨ ਤੇ ਆਖਿਆ, ਮੈਂ ਆਖਿਆ ਤੂੰ ਦੌੜੀ ਖਾਣੇ ਜਾ ਵੜਾ, ਤੇਰੇ ਮਾਮੇ ਕੋਲੇ ਰਹਿ ਪਾ ਤੇ ਲਸ਼ਕ ਦੇ ਗੜਕ ਦੇ ਚ ਤੂੰ ਆਈ ਨਾ।
ਹੂੰ। ਹੂੰ। ਹੂੰ।
ਮੈਨੂੰ ਆਂਦਾ ਚੱਲ ਮੱਲ ਕਹਿੰਦਾ ਬਾਈ ਮਿਲ ਗਿਆ, ਮੈਂ ਉਹਦੇ ਨਾਲ ਆ ਜਾਨਾ। ਆਂਦਾ ਗੱਡੀ ਤੇ, ਮੋਟਰਸਾਈਕਲ ਇੱਥੇ ਖੜਾਇਆ ਉਹਨੇ।
ਹੂੰ।
ਬਸ ਉਹ ਸਾਥ ਨਾਲ ਗੱਡੀ ਤੇ ਆ ਗਿਆ, ਨਹੀਂ ਖਨੀ ਉੱਥੇ ਦੌੜੀ ਖਾਣੇ ਜਾ ਵੜਦਾ ਮੇਰੇ ਭਰਾ ਕੋਲੇ।
ਹੂੰ।
ਤੇ ਬਸ ਇਹੋ ਆਹ ਘਟਨਾ ਵਾਪਰੀ ਪੁੱਤ ਵੇ। ਮੈਂ ਤਾਂ ਮੇਰੇ ਉਹ ਭੁੱਲਦਾ ਨਹੀਂ ਸੀਨ ਪੁੱਤ, ਜਿਹੜਾ ਮੂਧਾ ਡਿੱਗਿਆ ਪਿਆ, ਹਾਏ ਬਾਹਾਂ ਖਲਾਰੀਆਂ ਐ, ਹਾਏ ਮੂਧਾ ਡਿੱਗਿਆ ਪਿਆ।
ਆਪਦੇ ਅੱਖੀਂ ਦੇਖਿਆ ਤੁਸੀਂ, ਆਪਦੇ ਅੱਖੀਂ ਦੇਖਿਆ। ਹੂੰ।
ਮੈਂ ਜਿੰਨਾ ਚਿਰ ਜਿਊਂਗੀ ਮੈਂ ਉਹ ਸੀਨ ਨਹੀਂ ਭੁੱਲਦੀ ਆਪਦੇ ਪੁੱਤ ਦਾ। ਹਾਏ ਰੱਬਾ, ਤੂੰ ਮੇਰੇ ਤੇ ਸਿੱਟ ਦਿੰਦਾ ਬਿਜਲੀ, ਮੈਂ ਸਿਉਨੇ ਵਰਗਾ ਪੁੱਤ ਅੱਜ ਕਿੱਥੇ ਛੱਡ ਕੇ ਤੇ ਮੈਂ ਘਰੇ ਆ ਗਈ।
ਕਿਵੇਂ ਮਾਤਾ ਕਿਵੇਂ ਡਿੱਗ ਪੈਂਦੀ ਤੁਹਾਡੇ ਤੇ ਜਦੋਂ ਲਿਖਤਕਾਰੀ ਉਹਦੇ ਵਿਚਾਰੇ ਦੀ ਇੰਨੀ ਕੁ ਲਿਖਿਆ ਸੀ, ਦਾਣਾ ਪਾਣੀ ਤੁਹਾਡੇ ਘਰ ਦਾ ਇੰਨਾ ਕੁ ਲਿਖਿਆ ਸੀ ਉਹਦਾ।
ਹਾਂ, ਮੁੱਕ ਗਿਆ ਉਹਦਾ ਦਾਣਾ ਪਾਣੀ ਤਾਂ ਮੁੱਕ ਗਿਆ। ਤੜਕੇ ਵੀ ਨਹੀਂ ਰੋਟੀ ਖਾ ਕੇ ਗਿਆ, ਕਹਿੰਦਾ ਉੱਥੇ ਲੰਗਰ ਚੱਲਦਾ ਹੁੰਦਾ, ਮੈਂ ਉੱਥੇ ਹੀ ਖਾ ਲੂੰਗਾ। ਤੇ ਹੱਥ ਨੇ ਤਾਂ ਘਰੇ ਨਹੀਂ ਆਉਣ ਦਿੱਤਾ, ਗੇਟ ਨਹੀਂ ਟੱਪਣ ਦਿੱਤਾ ਰੱਬ ਨੇ, ਰਾਹ 'ਚ ਹੀ ਢਾਹ ਲਿਆ। ਇੰਨਾ ਇਹੋ ਜਿਹਾ ਨਰੋਆ ਸੀ ਮੇਰਾ ਪੁੱਤ, ਤਾਂ ਢਾਇਆ ਨਹੀਂ ਢਹਿੰਦਾ ਸੀ, ਪਤਾ ਨਹੀਂ ਰੱਬ ਨੇ ਕਿਵੇਂ ਢਾਹ ਲਿਆ, ਕਿਵੇਂ ਜਾਣ ਦਾ।
ਹੂੰ।
ਪਿੱਛੋਂ ਦੀ ਡਿੱਗੀ ਜਿਹੜਾ ਮੂਧਾ ਹੀ ਡਿੱਗ ਪਿਆ, ਆਉਂਦਾ ਆਉਂਦਾ ਮੂਧਾ ਹੀ ਡਿੱਗ ਪਿਆ।
ਕਹਿੰਦੇ ਲਾਇਕ ਪੁੱਤ ਸੀ ਬਾਹਲਾ ਲੋਕ।
ਬਾਹਲਾ ਲਾਇਕ ਸੀ, ਬਾਹਲਾ ਲਾਇਕ ਪੁੱਤ ਬਾਹਲਾ।
ਸਰਬਸੰਮਤੀ ਨਾਲ ਕਹਿੰਦੇ ਮੈਂਬਰ ਚੁਣਿਆ ਸੀ ਪਿੰਡ ਦੇ ਵਿੱਚ।
ਮੈਂ ਪਿੰਡ ਦੇ ਵਿੱਚ ਹਾਏ ਸਰਬਣ ਪੁੱਤ ਸੀ ਮੇਰਾ।
ਹੂੰ। ਹੂੰ।
ਮੈਂ ਕੋਈ ਦਵਾਈ ਬੂਟੀ ਨੂੰ ਕਹਿ ਦਿੰਦੀ ਤੇ ਤੇਜ਼ਾਬ ਜਿਹਾ ਬਣਦਾ ਮੇਰੇ ਵੱਧ, ਤੇ ਕੈਪਸੂਲ ਜੇ ਮੈਂ ਲਿਆਉਣੇ ਹੁੰਦੇ ਨਾ ਕਿਤੇ, ਇਹ ਮੁੰਡਾ ਛੋਟਾ ਇਹ ਲਿਆ ਦਿੰਦਾ। ਜੇ ਨਾ ਕੋਟ ਜਾਂਦਾ ਨਾ ਤੇ ਮੈਂ ਹੁੰਦੀ ਤੂਰੀ ਤੂੰ ਲਿਆ ਕੇ ਦੇ, ਕਾਕਾ ਤਾਂ ਕੋਟ ਨਹੀਂ ਗਿਆ ਅੱਜ।
ਹੂੰ।
ਤੇ ਫਿਰ ਨਾ ਮੈਨੂੰ ਕੱਲੇ ਕੈਪਸੂਲਾਂ ਦੇ ਪੱਤਿਆਂ ਦੀ ਖਾਤਰ ਕੋਟ ਜਾਂਦਾ, ਮੈਨੂੰ ਲਿਆ ਕੇ ਦਿੰਦਾ ਦਵਾਈ। ਹਾਏ ਮੇਰੇ ਕਦੇ ਮੇਰੀ ਬਾਹਲਾ ਨਰਮ ਸੀ ਪੁੱਤ, ਬਾਹਲਾ ਨਰਮ।
ਨਰਮ ਬਾਹਲਾ ਸੀ ਕਹਿੰਦੇ, ਦੱਸੀ ਜਾਂਦੇ ਆ।
ਕਦੇ ਮੈਨੂੰ ਉੱਚੀ ਨਹੀਂ ਬੋਲਿਆ ਸੀ, ਕਦੇ ਮੇਰਾ ਉਹਨੇ ਮੂੰਹ ਨਹੀਂ ਫਟਕਾਰਿਆ ਸੀ।
ਭੀੜਾਂ ਵੀ ਕਹਿੰਦੇ ਭਗਤਾਂ ਦੀ ਪੈਂਦੀਆਂ ਮਾਤਾ।
ਭਗਤਾਂ ਤੇ ਪੈਂਦੀਆਂ ਪੁੱਤ, ਪੈ ਗਈਆਂ ਭਗਤਾਂ ਤੇ ਹੀ, ਅੱਖਾਂ ਦੇ ਸਾਹਮਣੇ ਹੀ ਪੈ ਗਈਆਂ। ਇਹੋ ਜਿਹਾ ਸਰਬਣ ਪੁੱਤ ਸੀ। ਹਾਏ, ਕੋਈ ਪਿੰਡੋਂ ਬਾਜ ਮਾਰਦਾ ਨਾ ਘਰੇ, ਭਾਵੇਂ ਉਹ ਪਾਣੀ ਪਿਆਉਂਦਾ, ਭਾਵੇਂ ਉਹ ਪੱਠੇ ਪਾਉਂਦਾ, ਉਹਨੇ ਛੱਡ ਕੇ ਵਿਚਾਲੇ ਉੱਠ ਜਾਣਾ। ਉਹਨਾਂ ਦਾ ਕੰਮ ਸਵਾਰਨਾ ਕਰਿਆ ਹੁੰਦਾ ਸੀ, ਤੁਸੀਂ ਪਾ ਲਓ। ਕੁੜੀ ਨੂੰ, ਬਹੂ ਨੂੰ ਕਹਿ ਜਾਂਦਾ, ਤੂੰ ਪੱਠੇ ਪਾ ਲਾ, ਮੈਂ ਤਾਂ ਜਾਨਾ, ਫੋਨ ਆਇਆ। ਇੰਨਾ ਬਣਾਇਆ ਸੀ ਮੈਂਬਰ, ਰੱਬ ਨੇ ਜਾਖਣ।